ਸਾਰਿਆਂ ਨਾਲੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸੰਗਤ ਜਿੱਥੋਂ ਤੱਕ ਵੀ ਇਸ ਮਾਈਕ ਦੀ ਆਵਾਜ਼ ਆ ਰਹੀ ਹੈ, ਉਹ ਸੰਗਤ ਨੂੰ ਅੱਜ ਆਪਾਂ ਸਭ ਰਲ ਕੇ ਇਹ ਸੁਨੇਹਾ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਵਾਂਗੇ ਕਿ ਸਾਡੇ ਅਣਖੀ ਯੋਧੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੂੰ ਅੱਜ ਤਕਰੀਬਨ ਅੱਸੀ ਦਿਨ ਦੇ ਲਾਗੇ ਹੋ ਗਏ ਨੇ, ਜਿਨ੍ਹਾਂ ਨੇ ਹੁਣ ਤੱਕ ਅੰਨ ਦਾ ਇੱਕ ਦਾਣਾ ਵੀ ਆਪਣੇ ਮੂੰਹ ਵਿੱਚ ਨਹੀਂ ਪਾਇਆ ਤੇ ਸਮੇਂ ਦੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਨੇ ਵੀ ਜਦੋਂ ਤੱਕ ਹਕੂਮਤ ਕਿਸਾਨਾਂ ਨੂੰ ਉਹਨਾਂ ਦੇ ਬਣਦੇ ਹੱਕ ਤੇ ਕਿਸਾਨਾਂ ਦਾ ਕਿੱਤਾ ਖੇਤੀ ਤੇ ਉਹਦੇ ਪ੍ਰਤੀ ਉਹਦਾ ਰਵੱਈਆ ਠੀਕ ਨਹੀਂ ਹੋਇਆ ਤੇ ਸਾਡੇ ਅਣਖੀ ਯੋਧੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਦੋਂ ਤੱਕ ਅੰਨ ਦਾ ਦਾਣਾ ਆਪਣੇ ਮੂੰਹ ਵਿੱਚ ਨਹੀਂ ਪਾਉਣਗੇ। ਉਹਨਾਂ ਦਾ ਪੂਰ ਜ਼ੋਰ ਲੱਗਾ ਹੋਇਆ ਹੈ ਵੀ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮਨਾ ਕੇ ਛੱਡੀਏ, ਜਿਹਦੇ ਚੱਲਦਿਆਂ ਜੋ ਸਾਡਾ ਇਹ ਧਰਨਾ ਰਤਨਪੁਰ ਵਿੱਚ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਤਿੰਨਾਂ ਥਾਵਾਂ ਤੇ ਚੱਲਦਿਆਂ ਨੂੰ ਅੱਜ ਪੂਰਾ ਇੱਕ ਸਾਲ ਹੋ ਗਿਆ ਹੈ। ਤੇ ਜਿੱਦਣ ਜਗਜੀਤ ਸਿੰਘ ਜੀ ਡੱਲੇਵਾਲ ਨੇ ਮਹਾਪੰਚਾਇਤ ਬੁਲਾਈ ਸੀ, ਉਦਣ ਦਾ ਇਕੱਠ ਤੇ ਅੱਜ ਦਾ ਇਕੱਠ ਸਮੇਂ ਦੀ ਹਕੂਮਤ ਨੂੰ ਦੱਸ ਰਿਹਾ ਹੈ ਵੀ ਜੇ ਸਾਨੂੰ ਸਾਡੇ ਹੱਕ ਨਾ ਮਿਲੇ ਤੇ ਅਸੀਂ ਸੰਘਰਸ਼ ਕਰਨਾ ਨਹੀਂ ਛੱਡਾਂਗੇ। ਜਿਹੜਾ ਸੰਘਰਸ਼ ਹੈ ਇਹ ਸਾਨੂੰ ਸਾਡੇ ਗੁਰੂਆਂ ਪੀਰਾਂ ਤੋਂ ਮਿਲਿਆ ਹੈ ਤੇ ਅਸੀਂ ਇਸ ਸੰਘਰਸ਼ ਨੂੰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਜਾਇਜ਼ ਮੰਗਾਂ, ਸਾਡੀਆਂ ਜੋ ਮੰਗਾਂ ਅਸੀਂ ਖੇਤੀ ਨੂੰ ਬਚਾਉਣ ਲਈ ਆਪਣੇ ਤਨ ਮਨ ਤੇ ਹੰਢਾ ਕੇ ਸੰਘਰਸ਼ ਨੂੰ ਪੂਰਾ ਨੇਪਰੇ ਚਾੜਾਂਗੇ ਤੇ ਸਰਕਾਰ ਨੂੰ ਇਹ ਦੱਸ ਦਿਆਂਗੇ ਵੀ ਜਿਹੜੀ ਵੀ ਇੱਕ ਕੌਮ ਹੈ, ਕਿਸਾਨੀ ਕੌਮ ਹੈ, ਚਾਹੇ ਉਹ ਮਜ਼ਦੂਰ ਨੇ, ਇਹਨਾਂ ਦੇ ਵਿੱਚ ਇੰਨਾ ਜਜ਼ਬਾ ਹੈ ਕਿ ਜਦੋਂ ਤੱਕ ਇਹਨਾਂ ਦੇ ਸਾਹ 'ਚ ਸਾਹ ਹੈ ਇਹ ਸੰਘਰਸ਼ ਕਰਨਾ ਨਹੀਂ ਛੱਡਾਂਗੇ। ਤੇ ਵੀਰੋ, ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਆਪਣੇ ਨਗਰ ਦੇ ਵਿੱਚ, ਪਿੰਡ ਦੇ ਵਿੱਚ, ਜਿੱਥੋਂ ਜਿੱਥੋਂ ਵੀ ਆਪਾਂ ਆਏ ਆ, ਉੱਥੇ ਤੱਕ ਇਹ ਆਵਾਜ਼ ਜ਼ਰੂਰ ਪਹੁੰਚਾਈ ਜਾਵੇ ਜਾ ਕੇ ਵੀ ਜਿਹੜਾ ਕਿਸਾਨੀ ਧਰਨਾ ਚੱਲ ਰਿਹਾ ਹੈ, ਅੱਜ ਉਸ ਨੂੰ ਇੱਕ ਸਾਲ ਹੋ ਗਿਆ ਹੈ, ਪਰ ਮੰਗਾਂ ਨਹੀਂ ਮੰਨੀਆਂ ਗਈਆਂ। ਪਰ ਸਾਡਾ ਪੂਰਨ ਜ਼ੋਰ ਇਹ ਵਿਸ਼ਵਾਸ ਹੈ ਵੀ ਜਦੋਂ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਸਾਡਾ ਧਰਨਾ ਜਿਉਂ ਤੋਂ ਤਿਉਂ ਚੱਲਦਾ ਰਹੇਗਾ ਤੇ ਕੋਈ ਵੀ ਸਮੇਂ ਦੀ ਸਰਕਾਰ ਜਿਹੜੇ ਸਾਨੂੰ ਕਹਿੰਦੇ ਨੇ ਵੀ ਇਹ ਘਰ ਬਹਿ ਜਾਣਗੇ, ਅਸੀਂ ਆਪਣਾ ਰੋਮ ਰੋਮ ਬੰਦ ਬੰਦ ਕਟਵਾ ਦਾਂਗੇ, ਪਰ ਅਸੀਂ ਇਸ ਧਰਨੇ ਨੂੰ ਛੱਡ ਕੇ ਨਹੀਂ ਜਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕਿਉਂਕਿ ਜਿਹੜਾ ਸਾਡਾ ਅਣਖੀ ਯੋਧਾ, ਮੈਂ ਫਿਰ ਗੱਲ ਕਰਦਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੇ ਆਪਣਾ ਰੋਮ ਰੋਮ ਸਾਡੇ ਲੇਖੇ ਲਾ ਦਿੱਤਾ ਹੈ ਤੇ ਹੁਣ ਸਾਡਾ ਵੀ ਫਰਜ਼ ਬਣਦਾ ਹੈ, ਜਦੋਂ ਤੱਕ ਸਾਡੇ ਹੱਕ ਸਾਨੂੰ ਨਹੀਂ ਮਿਲਦੇ, ਅਸੀਂ ਜਗਜੀਤ ਸਿੰਘ ਜੀ ਡੱਲੇਵਾਲ ਦੀ ਢਾਲ ਬਣ ਕੇ ਉਹਨਾਂ ਨਾਲ ਖੜੇ ਹੋਈਏ ਤੇ ਸਾਡਾ ਇਕੱਠ ਸਮੇਂ ਦੀ ਹਕੂਮਤ ਨੂੰ ਦੱਸ ਦੇ ਵੀ ਇਹ ਕਿਸਾਨੀ ਕੌਮ ਹਾਰਨ ਵਾਲੀ ਨਹੀਂ। ਇੰਨਾ ਸ਼ਬਦਾਂ ਨਾਲ ਮੈਂ ਆਪ ਸਭ ਜੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹਰਸ਼ਲਿੰਦਰ ਸਿੰਘ ਦਾ। ਬੀਬੀ ਪਰਮਜੀਤ ਕੌਰ ਰੋੜੇਵਾਲਾ ਤੋਂ ਪੱਚੀ ਬੀਬੀਆਂ ਦਾ ਜੱਥਾ ਲੈ ਕੇ ਸੰਗਰੂਰ ਤੋਂ ਮੋਰਚੇ ਦੇ ਵਿੱਚ ਪਹੁੰਚੇ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੁਖਮੰਦਰ ਸਿੰਘ ਸਰਪੰਚ, ਜਗਰੂਪ ਸਿੰਘ ਬਰਾੜ ਪਚਵੰਜਾ ਬੰਦਿਆਂ ਦਾ ਜੱਥਾ ਲੈ ਕੇ ਪਿੰਡ ਗੋਲੇਵਾਲਾ ਤੋਂ ਪਹੁੰਚੇ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਹੁਣ ਭਾਈ ਬਲਦੇਵ ਸਿੰਘ ਜੀ ਬਡਾਲਾ, ਉਹਨਾਂ ਦਾ ਜੱਥਾ ਪਹੁੰਚ ਚੁੱਕਿਆ ਹੈ। ਉਹ ਪੱਚੀ ਮਿੰਟਾਂ ਦੇ ਲਈ ਅੰਮ੍ਰਿਤਮਈ ਬਾਣੀ ਦੇ ਕੀਰਤਨ ਕਰਨਗੇ। ਕੀਰਤਨ ਤੋਂ ਉਪਰੰਤ ਉਹ ਵੀ ਅਰਦਾਸ ਕਰਿਆ ਕਰਦੇ ਹੈ। ਬਹੁਤ ਵਾਰੀ ਅੱਗੇ ਵੀ ਮੋਰਚੇ ਦੇ ਵਿੱਚ ਉਹਨਾਂ ਦੀਆਂ ਵੱਡੀਆਂ ਸੇਵਾਵਾਂ ਹੈ। ਉਹਨਾਂ ਦਾ ਹੁਣ ਸਮਾਂ ਹੈ, ਉਹ ਪੱਚੀ ਮਿੰਟ ਲਈ ਗੁਰਬਾਣੀ ਦੇ ਕੀਰਤਨ ਸਟੇਜ ਤੋਂ ਕਰਨਗੇ। ਸੋ ਬੇਨਤੀ ਹੈ ਸਾਰੇ ਵੀਰਾਂ ਨੂੰ ਫਿਰ ਹੱਥ ਬੰਨ੍ਹ ਕੇ ਆਪੋ ਆਪਣੇ ਸਿਰ ਕੱਜ ਲੈਣੇ ਹੈ, ਆਵਾਜ਼ ਨਹੀਂ ਆਉਣੀ ਚਾਹੀਦੀ, ਮਰਜ਼ਾਦਾ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਸੋ ਸਾਰਿਆਂ ਨੇ ਇਸ ਗੁਰਬਾਣੀ ਦੇ ਮਹਾਨ ਕੀਰਤਨ ਨੂੰ ਜਿਹੜਾ ਸਾਰਿਆਂ ਨੇ ਸਰਵਣ ਕਰਨਾ ਹੈ। ਮੈਂ ਬੇਨਤੀ ਕਰੂੰਗਾ ਬਲਦੇਵ ਸਿੰਘ ਜੀ ਬਟਾਲਾ, ਸਮਾਂ ਪੱਚੀ ਮਿੰਟ, ਕੀਰਤਨ, ਗੁਰਬਾਣੀ ਦੇ ਕੀਰਤਨ ਆਪ ਸਭ ਨੂੰ ਸਰਵਣ ਕਰਾਉਣਗੇ। ਤਿੰਨ ਜਗ੍ਹਾ ਤੇ ਕਮੇਟੀ ਬੈਠੀ ਹੈ ਜਿੱਥੇ ਬੋਰਡ ਵੀ ਲੱਗੇ ਹੋਏ ਆ, ਖਨੌਰੀ ਵਾਟਰ ਸਟੇਜ ਸੰਚਾਲਨ ਕਮੇਟੀ, ਔਰ ਉੱਥੇ ਆਪੋ ਆਪਣੀ ਤਿਲਫਲ, ਆਪੋ ਆਪਣਾ ਦਸਵੰਧ ਜ਼ਰੂਰੀ ਹੈ ਮੇਰੇ ਵੀਰੋ। ਵੱਡੇ ਮਹਾਨ ਮੋਰਚੇ ਆ, ਸਾਲ ਹੋ ਗਏ ਲੱਗੇ ਨੂੰ, ਵੱਡੇ ਕਾਰਜ ਨੇ ਇਹਦੇ, ਵੱਡੀਆਂ ਸੰਗਤਾਂ ਦੇ ਆਉਣ ਜਾਣ ਲਈ, ਰਹਿਣ ਲਈ ਪ੍ਰਬੰਧ ਨੇ, ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਚੱਲਣੇ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਜਿੱਥੇ ਅਸੀਂ ਮਹਾਨ ਤੀਰਥ ਸਥਾਨਾਂ ਦੇ ਉੱਤੇ ਗੁਰੂ ਦੇ ਵਾਸਤੇ ਦਸਵੰਧ ਕੱਢਦੇ ਹਾਂ, ਇੱਥੇ ਵੀ ਜੇਬ ਦੇ ਵਿੱਚੋਂ ਜ਼ਰੂਰ ਦਸਵੰਧ ਕੱਢ ਕੇ ਥੋੜੇ ਚ ਥੋੜਾ, ਬਹੁਤੇ ਚ ਬਹੁਤਾ, ਜਿੱਥੇ ਜਿੱਥੇ ਤਿੰਨੀ ਚਾਰੀ ਥਾਈਂ ਇਹ ਸਾਡੀ ਕਮੇਟੀ ਬੈਠੀ ਹੈ, ਜਗ੍ਹਾ ਜਗ੍ਹਾ ਆਪਣਾ ਦਸਵੰਧ ਜ਼ਰੂਰ ਲੈ ਕੇ ਆਪਣੇ।